ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਸੂਟਸ ਦਿਖਾਉਣ ਵਾਸਤੇ, ਤੇ ਮੇਰੀ ਪੁਰਾਣੀ ਵੀਡੀਓਜ਼ ਤੇ ਵੀ ਬਹੁਤ ਅੱਛਾ ਰਿਸਪਾਂਸ ਆ ਰਿਹਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੁਣ ਅੱਜ ਨਵੇਂ ਸੂਟ ਦਿਖਾਉਂਗੀ। ਕੁਝ ਸਟੱਫ ਹੈ ਤੇ ਕੁਝ ਸੂਟ ਮੇਰੇ ਜਿਹੜੇ ਕਸਟਮਰ ਦੇ ਬਣ ਕੇ ਜਾ ਰਹੇ ਆ, ਤੇ ਮੈਂ ਸੋਚਿਆ ਕਿ ਚਲੋ ਵੀਡੀਓ ਬਣਾ ਲਾਂ, ਤੇ ਉਹ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਦੀ ਹਾਂ। ਤੇ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਵਧੀਆ ਰਿਸਪਾਂਸ ਦੇ ਰਹੇ ਹੋ, ਉਹਦੇ ਲਈ thank you so ਮੱਚ। ਤੇ ਮੈਨੂੰ ਆਰਡਰਸ ਵੀ ਆ ਰਹੇ ਆ ਵੀਡੀਓ ਰਾਹੀਂ, ਤੇ ਐਵੇਂ ਮੇਰਾ ਜਿਹੜਾ ਮੇਰਾ ਨਾ ਆਹ ਸੂਟ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਕਸਟਮਰ ਦਾ ਬਣ ਕੇ ਜਾ ਰਿਹਾ, ਮਸ਼ੀਨ ਵਰਕ ਤੇ ਸੂਟ ਹੈ। ਤੇ ਆਹ ਦੇਖੋ, ਮੈਂ ਡੰਮੀ ਤੇ ਹੀ ਟੰਗਿਆ ਹੋਇਆ, ਮਸ਼ੀਨ ਵਰਕ ਕੀਤਾ ਹੋਇਆ ਹੈ। ਇਹਦੀ ਆਰਮਸ ਤੇ ਆ, ਫਰੰਟ ਇਹਦਾ ਪਲੇਨ ਹੈ, ਅਸੀਂ ਬੀਟਸ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਕਸਟਮਰ ਨੇ ਇਹਦਾ ਜਿਹੜਾ ਫਰੰਟ ਹੈ ਉਹ ਪਲੇਨ ਰਖਾਇਆ ਵਾ, ਤੇ ਅਸੀਂ ਬੀਟਸ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹਦੀ ਬਾਟਮ ਆ, ਮੈਂ ਤੁਹਾਨੂੰ ਬਾਟਮ ਚੈੱਕ ਕਰਾ ਦਿੰਨੀ ਆ। ਆ ਇਹਦੀ ਬਾਟਮ ਆ, ਬਾਟਮ ਤੇ ਵੀ ਵਰਕ ਆ। ਤੇ ਕਲਰ ਦੀ ਗੱਲ ਕਰੀਏ, ਇਹਦਾ ਕਲਰ ਹੈਗਾ ਆਫ ਵਾਈਟ, ਆਫ ਵਾਈਟ ਵੀ ਨਹੀਂ, ਆਫ ਵਾਈਟ ਤੋਂ ਥੋੜਾ ਜਿਹਾ ਵਾਈਟ ਤੋਂ ਇੱਕ ਟੋਨ ਘੱਟ ਹੈ, ਉਹ ਵਾਲਾ ਕਲਰ ਹੈ। ਤੇ ਜਿਹੜੇ ਇਹਦਾ ਔਰਗੈਂਜਾ ਦਾ ਨਾਲ ਦੁਪੱਟਾ ਹੈ, ਦੁਪੱਟੇ ਤੇ ਕੱਟ ਵਰਕ ਕਰਾਇਆ। ਕੱਟ ਵਰਕ ਦੀ ਫਿਨਿਸ਼ਿੰਗ ਦੇਖ ਲਓ ਤੁਸੀਂ, ਕਿੰਨੀ ਸੋਹਣੀ ਆ ਰਹੀ ਹੈ। ਜਿਹੜਾ ਇਹਦਾ ਸੂਟ ਹੈ ਟੋਟਲੀ ਮਸ਼ੀਨ ਵਰਕ ਤੇ ਬਣਿਆ ਹੈ। ਜਿਹੜਾ ਇਹਦਾ ਦੁਪੱਟਾ ਹੈ ਸੈਮੀ ਔਰਗੈਂਜਾ ਦਾ ਦੁਪੱਟਾ ਹੈ, ਕੱਟ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜੀ ਕਲਰਸ ਕਲਰ ਦੇ ਬੀਟਸ ਲਗਾਏ ਆ, ਉਸੇ ਕਲਰ ਦਾ ਕੱਟ ਵਰਕ ਦਾ ਦੁਪੱਟਾ ਹੋ ਰੱਖਿਆ। ਬਾਟਮ ਤੇ ਵੀ ਆਹੀ ਕਲਰ ਆਪਾਂ ਨੇ ਕਰਵਾਇਆ ਹੋਇਆ, ਸਾਈਡਸ ਤੇ ਸੈਂਟਰ ਦੇ ਵਿੱਚ ਫਲਾਵਰ ਨੇ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਇਹਦੀ ਇਹ ਸਟੱਫ ਦੀ ਗੱਲ ਕਰੀਏ, ਇਹ ਹੈਗਾ stuff semi organza, semi organza ਦੇ ਵਿੱਚ ਰੈਡੀ ਹੋ ਰੱਖਿਆ। ਸਟੱਫ ਸਮਰ ਦੇ ਵਿੱਚ ਪਾ ਸਕਦੇ ਆ, ਪੈ ਜਾਂਦਾ ਇਹ ਸਟੱਫ। ਤੇ ਇਹਦੀ ਬਾਟਮ ਦੀ ਗੱਲ ਕਰੀਏ ਨਾ, ਇਹਦੀ ਜਿਹੜੀ ਬਾਟਮ ਆ ਉਹ ਹੈਗੀ ਪਾਕਿਸਤਾਨੀ ਸਟ੍ਰੇਟ ਸਲਵਾਰ ਜਿਹਨੂੰ ਕਹਿੰਦੇ ਨੇ ਆਪਾਂ। ਤੇ ਇੱਕ ਚੀਜ਼ ਹੋਰ ਦਿਖਾਉਂਦੀ ਆ, ਜਿਹੜੇ ਕਲਰਸ ਦੇ ਅਸੀਂ ਬੀਟਸ ਯੂਜ਼ ਕੀਤੇ ਉਹਦੇ ਨਾਲ ਅਸੀਂ ਇਹਦੀ ਫਿਨਿਸ਼ਿੰਗ ਪੱਟੀ ਵੀ ਯੂਜ਼ ਕੀਤੀ ਹੋਈ ਹੈ। ਇਹਦੀ ਫਰੰਟ ਐਂਡ ਹਾਂਜੀ, ਸੌਰੀ, ਮੈਂ ਉਧਰੋਂ ਜਿਹੜਾ ਸੂਟ ਉਤਾਰ ਕੇ ਲਿਆਈ ਸੀਗੀ ਤੇ ਡੰਮੀ ਤੋਂ, ਕਿਉਂਕਿ ਉਧਰ ਨਾ ਭਰਿੰਡ ਮਧੂਮੱਖੀਆਂ ਜਿਹੀਆਂ ਆ ਗਈਆਂ ਸੀਗੀਆਂ, ਤੇ ਉਹਦੇ ਕਰਕੇ ਉਹ ਮੈਨੂੰ ਵੀਡੀਓ ਨਹੀਂ ਬਣਾਉਣ ਦੇ ਰਹੀਆਂ ਸੀਗੀਆਂ, ਤਾਂ ਮੈਂ ਉੱਥੋਂ ਸੂਟ ਉਤਾਰ ਕੇ ਲੈ ਆਈ। ਤੇ ਜਿਹੜੀ ਇਹਦੀ ਮੈਂ ਦੱਸ ਇੱਥੇ ਆਪਾਂ ਮੈਂ ਦੱਸਦੀ ਪਈ ਸੀਗੀ ਕਿ ਫਿਨਿਸ਼ਿੰਗ ਪੱਟੀ ਨਾਲ ਅਸੀਂ ਕਵਰ ਅਪ ਕੀਤਾ ਹੋਇਆ ਸੂਟ। ਆ ਦੇਖੋ, ਅਸੀਂ ਸਾਰੀ ਮਤਲਬ ਕਿ ਫਰੰਟ ਸਾਈਡ ਵੀ ਬੈਕ ਸਾਈਡ ਵੀ, ਆ ਦੇਖੋ ਫਿਨਿਸ਼ਿੰਗ ਪੱਟੀ ਦੇ ਨਾਲ ਅਸੀਂ ਕਵਰ ਅਪ ਕੀਤਾ ਹੋਇਆ ਸੂਟ। ਬਾਜੂ ਤੇ ਵੀ ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਇਹਦੇ ਨਾਲ। ਆ ਦੇਖੋ, ਫਿਨਿਸ਼ਿੰਗ ਵੀ ਸੋਹਣੀ ਆਉਂਦੀ ਹੈ ਤੇ ਇਹਦੇ ਨਾਲ ਆਪਣਾ ਪਾਈਪਿੰਗ ਦਾ ਕੰਮ ਵੀ ਹੋ ਜਾਂਦਾ, ਦੋਨਾਂ ਦਾ ਕੰਮ ਹੋ ਜਾਂਦਾ, ਬਹੁਤ ਸੋਹਣਾ ਲੱਗ ਰਿਹਾ। ਤੇ ਹੁਣ ਤੁਸੀਂ ਇਹਦਾ ਸੂਟ ਡੰਮੀ ਤੋਂ ਉਤਾਰਿਆ ਹੋਇਆ, ਇਹਦੀ ਬਾਜੂ ਆ, ਆ ਦੇਖ ਲਓ, ਜਿਹੜਾ ਇਹਦਾ ਬਾਜੂ ਦਾ ਡਿਜ਼ਾਈਨ ਹੈ ਇੱਦਾਂ ਆਏਗਾ। ਜਿਪ ਐਡ ਕੀਤੀ ਹੋਈ ਹੈ।
ਤੇ ਬਾਟਮ ਆ, ਆ ਦੇਖ ਸਕਦੇ ਹੋ, ਸੋਹਣੀ ਲੱਗ ਰਹੀ ਹੈ ਬਾਟਮ ਵੀ। ਮੈਂ ਸਾਰੇ ਸੂਟਾਂ ਨੂੰ ਬਈ ਸੋਹਣੀਆਂ ਹੀ ਕਹਿੰਦੀ ਆ, ਕਿਉਂਕਿ ਮੈਨੂੰ ਸਾਰੇ ਸੂਟ ਸੋਹਣੇ ਲੱਗਦੇ, ਕਿਉਂਕਿ ਜਿਹੜੇ ਸੂਟ ਅਸੀਂ ਖੁਦ ਤਿਆਰ ਕਰਦੇ ਆ ਹਨਾ, ਉਹ ਆਪਾਂ ਨੂੰ ਸੋਹਣੇ ਲੱਗਦੇ ਆ। ਹੈ ਬੇਸ਼ੱਕ ਦੀ ਕਸਟਮਰ ਦਾ ਸੂਟ ਆ, ਪਰ ਆਪਾਂ ਨੂੰ ਸੋਹਣਾ ਲੱਗਦਾ, ਕਿਉਂਕਿ ਆਪਾਂ ਇੱਥੇ ਪੂਰੀ ਮਿਹਨਤ ਕਰਦੇ ਆ ਸੂਟਸ 'ਤੇ, ਤਾਂ ਕਰਕੇ ਸਾਨੂੰ ਸੋਹਣੇ ਲੱਗਦੇ ਆ। ਬਾਕੀ ਫਿਨਿਸ਼ਿੰਗ ਬਹੁਤ ਸੋਹਣੀ ਆ ਰਹੀ ਹੈ ਔਰ ਕਲਰ ਟਰੈਂਡੀ ਕਲਰ, ਅੱਜ ਕੱਲ੍ਹ ਬਹੁਤ ਜ਼ਿਆਦਾ ਕਲਰ ਚੱਲਦਾ ਇਹ ਵਾਲਾ, ਤੇ ਇਹਦੇ ਤੇ ਮਤਲਬ ਬਹੁਤ ਸੋਹਣਾ ਖਿਲ ਰਿਹਾ ਇਹ ਵਾਲਾ ਕਲਰ। ਜਿਹੜਾ ਇਹਦੇ ਦੁਪੱਟਾ ਉੱਤੇ ਕਟ ਵਰਕ ਹੋ ਰੱਖਿਆ ਵਾ ਤੇ ਆਹ ਬਾਟਮ ਆ, ਉਹ ਬਾਹਾਂ ਮੈਂ ਤੁਹਾਨੂੰ ਦਿਖਾਤਾ, ਇੰਨਾ ਕੁ ਵਰਕ ਆ। ਤੇ ਇਹਦੇ ਸੂਟ ਦੀ ਜਿਹੜੀ ਕੋਸਟ ਆਪਾਂ ਨੂੰ ਪੈ ਗਈ ਪਚਵੰਜਾ ਸੌ ਰੁਪਈਆ ਵਿਦ ਸਟਿਚਿੰਗ, ਪੂਰੀ ਫਿਨਿਸ਼ਿੰਗ, ਪੱਟੀ ਵਗੈਰਾ ਲਾ ਕੇ ਸਾਰੀ ਚੀਜ਼। ਤੁਸੀਂ ਮਤਲਬ ਕਿ ਆਪਾਂ ਕਹਿ ਲਈਏ ਨਾ ਕਿ ਕੱਲੀ ਸਿੰਪਲ ਸਟਿਚਿੰਗ ਕਰਤੀ, ਦੇਖੋ ਆਪਾਂ ਆਹ ਚੀਜ਼ ਵੀ ਕਵਰ ਕਵਰ ਅਪ ਕੀਤੀ ਆ ਇਹਦੇ ਤੇ, ਇਹਦੇ ਵੀ ਆਪਾਂ ਐਡ ਔਨ ਚਾਰਜਿਸ ਨਹੀਂ ਕਰਦੇ ਵਿੱਚ ਹੈ ਨਾ। ਇਹ ਅਸੀਂ ਖੁਦ ਹੀ ਮਤਲਬ ਐਡ ਕਰਦੇ ਨੇ, ਜੋ ਸਾਡੀ ਫਿਕਸ ਸਟਿਚਿੰਗ ਆ ਉਹਦੇ ਵਿੱਚ ਹੀ ਸਾਰੀ ਚੀਜ਼ਾਂ ਐਡ ਔਨ ਪਹਿਲਾਂ ਹੀ ਹੁੰਦੀਆਂ ਵਾ। ਸਾਡੀ ਸਟਿਚਿੰਗ ਆ ਨਾ, ਉਹਦੇ ਵਿੱਚ ਹੀ ਆ, ਜਿਵੇਂ ਆਹ ਚੀਜ਼ ਐਡ ਕਰਾਉਣੀ, ਸਾਰੀ ਚੀਜ਼ ਜਿਵੇਂ ਹੈ ਨਾ, ਜਿਵੇਂ ਡਿਜ਼ਾਈਨ ਬਣਾਉਣਾ, ਸਾਰੀ ਚੀਜ਼ ਸਟਿਚਿੰਗ ਦੇ ਵਿੱਚ ਹੀ ਸਾਡੀ ਐਡ ਐਡ ਔਨ ਹੁੰਦੀ ਆ। ਅਸੀਂ ਮਤਲਬ ਐਕਸਟਰਾ ਚਾਰਜਿਸ ਨਹੀਂ ਕਹਿੰਦੇ ਕਸਟਮਰ ਨੂੰ, ਜੋ ਸਾਡੀ ਫਿਕਸ ਹੈਗੀ ਆ ਹਜੇ ਜੋ ਪ੍ਰਾਈਸ ਚੱਲਦਾ ਪਿਆ ਹੈ ਨਾ ਨੋਰਮਲ, ਆਪਣਾ ਉਹੀ ਪ੍ਰਾਈਸ ਆ ਹੈ ਨਾ। ਅਤੇ ਤਾਂ ਕਰਕੇ ਆਪਾਂ ਇਹਦਾ ਟੋਟਲ ਸਟਿਚਿੰਗ ਵਿੱਚ ਪਾ ਕੇ, ਸਾਰੀ ਚੀਜ਼ ਪਾ ਕੇ, ਸਟੱਫ ਐਮਬਰਾਇਡਰੀ ਵਗੈਰਾ ਪਾ ਕੇ ਆਪਣਾ ਪਚਵੰਜਾ ਸੌ ਰੁਪਈਆ ਬਣ ਗਿਆ। ਠੀਕ ਹੈ, ਇਹ ਬਸ ਅੱਜ ਚੱਲਾ ਕਸਟਮਰ ਕੋਲ, ਹੋਪ ਸੋ ਕਸਟਮਰ ਨੂੰ ਵਧੀਆ ਲੱਗੇ। ਤੇ ਮੈਂ ਇਹਦੀ ਕਸਟਮਰ ਕੋਲ ਜਿੱਦਣ ਪਹੁੰਚ ਜਾਏਗਾ, ਸ਼ਾਇਦ ਇਹ ਵੀਡੀਓ ਲੇਟ ਆਏਗੀ, ਤੇ ਮੈਂ ਇੰਸਟਾਗ੍ਰਾਮ ਤੇ ਅਪਲੋਡ ਹੋ ਜਾਏਗਾ, ਤੁਸੀਂ ਉੱਥੇ ਕਸਟਮਰ ਦਾ ਪਾਇਆ ਵੇਖ ਸਕਦੇ ਹੋ। ਤੁਸੀਂ ਇਹਦੇ ਦੁਪੱਟੇ ਦੀ ਕਟ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਸੌਰੀ, ਇਹ ਬੈਕ ਸਾਈਡ ਹੈ, ਇਹ ਫਰੰਟ ਹੈ। ਇਹ ਦੇਖੋ ਫਿਨਿਸ਼ਿੰਗ ਕਿੰਨੀ ਸੋਹਣੀ ਹੈ। ਫੂ ਸਾਰਾ ਪੂਰਾ ਕਟ ਵਰਕ ਨਾਲ ਦੁਪੱਟਾ ਇਹਦਾ ਰੈਡੀ ਹੈ। ਤੇ ਇਹ ਮੈਂ ਸੂਟ ਹੁਣ ਪੈਕ ਵਾਸਤੇ ਚੱਲਾ ਵਾ, ਮੈਂ ਕਿਹਾ ਫਿਰ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਾਂ। ਇਹਦੀ ਬਾਟਮ ਆ। ਹੁਣ ਅਸੀਂ ਇਹਨੂੰ ਪੈਕ ਕਰਨ ਲੱਗੇ ਆ, ਮੈਂ ਪੈਕ ਕਰਕੇ ਦਿਖਾਉਂਦੀ ਆ। ਆ ਲਓ ਜੀ, ਸਾਡਾ ਸੂਟ ਪੈਕ ਹੈ। ਇਹ ਚੱਲਾ ਸਾਡੇ ਕਸਟਮਰ ਕੋਲ, ਵਿਸ਼ਾਲੀ ਕਸਟਮਰ ਮੈਮ ਕੋਲ। ਤੇ ਹੁਣ ਦੇਖੋ ਕੀ ਰਿਸਪਾਂਸ ਮਿਲਦਾ ਜਦੋਂ ਉਹ ਪਾਣਗੇ ਹਨਾ, ਵੇਅਰ ਕਰਨਗੇ, ਫਿਰ ਦੇਖੋ ਕੀ ਰਿਸਪਾਂਸ ਆਉਂਦਾ ਵਾ। ਇਹ ਹੁਣ ਜਾਣ ਵਾਸਤੇ ਰੈਡੀ ਆ।
ਹਾਂਜੀ, ਜਿਹੜਾ ਵਾਲਾ ਸੂਟ ਹੈ ਤੁਸੀਂ ਰੈੱਡ ਰੋਜ਼ਿਸ ਦੇ ਉੱਤੇ ਦੇਖ ਰਹੇ ਹੋ, ਕਰੇਪ ਦੇ ਉੱਤੇ ਰੈਡੀ ਹੋਇਆ ਵਾ ਸੂਟ ਇਹ, ਤੇ ਇਹਦੇ ਉੱਤੇ ਰੈੱਡ ਰੋਜ਼ਿਸ ਅਟੈਚ ਕਰਕੇ ਲਗਾਏ ਗਏ ਆ। ਮਸ਼ੀਨ ਵਰਕ ਦਾ ਸੂਟ ਹੈ ਇਹ। ਇਹਦੀ ਮੈਂ ਵੀਡੀਓ ਦੂਸਰੀ ਤਰ੍ਹਾਂ ਨਹੀਂ ਬਣਾ ਪਾਈ ਸੀ, ਇਹ ਬਹੁਤ ਜਲਦੀ ਜਲਦੀ ਸੂਟ ਗਿਆ ਸੀ ਕਸਟਮਰ ਕੋਲ, ਤਾਂ ਕਰਕੇ ਬਹੁਤ ਟਾਈਮ ਘੱਟ ਸੀ ਸਾਨੂੰ ਰੈਡੀ ਕਰਨ ਦੇ ਵਿੱਚ, ਮੇਰੇ ਕੋਲ ਟਾਈਮ ਨਹੀਂ ਸੀ ਵੀਡੀਓ ਬਣਾਉਣ ਦਾ। ਬਟ ਮੈਂ ਇਹਦੀ ਜਿਵੇਂ ਸ਼ਾਰਟ ਵੀਡੀਓ ਮੈਂ ਇਹਦੀ ਸ਼ਾਰਟ ਵੀਡੀਓ ਰੈਡੀ ਕਰ ਲਈ ਸੀਗੀ। ਜਿੱਦਾਂ ਜਿੱਦਾਂ ਕੰਮ ਹੋ ਰਿਹਾ ਸੀ ਮੈਂ ਥੋੜ੍ਹੀ ਥੋੜ੍ਹੀ ਕਲਿੱਪ ਐਡ ਕਰਤੀ ਸੀਗੀ, ਜੋ ਕਿ ਮੈਂ ਇਸ ਵੀਡੀਓ 'ਚ ਐਡ ਕਰਤੀਆਂ ਵਾ। ਤੇ ਇਹ ਦੇਖ ਲਓ ਤੁਸੀਂ ਮਸ਼ੀਨ ਵਰਕ ਦੇ ਵਿੱਚ ਕਿਵੇਂ ਕਾਰੀਗਰ ਇਹ ਜਿਹੜੇ ਰੋਜ਼ਿਸ ਹੈ ਅਲੱਗ ਤੋਂ ਅਟੈਚ ਕਰ ਰਿਹਾ ਵਾ। ਇਹ ਜਿਹੜਾ ਸੂਟ ਹੈ ਬਹੁਤ ਸੋਹਣਾ ਲੱਗ ਰਿਹਾ ਸੀਗਾ, ਪਰ ਜੇ ਇਹ ਮਿਹਨਤ ਬਹੁਤ ਜ਼ਿਆਦਾ ਲੱਗੀ ਹੋਈ ਹੈ ਇਸ ਸੂਟ 'ਤੇ, ਕਿਉਂਕਿ ਜਿਹੜੇ ਇਹਦੇ ਰੋਜ਼ਿਸ ਆ ਉਹ ਪਹਿਲਾਂ ਅਲੱਗ ਰਫ ਕੱਪੜੇ 'ਤੇ ਕੱਟੇ ਜਾਂਦੇ ਆ ਤੇ ਫਿਰ ਇਹਦੇ ਵਿੱਚ ਅਟੈਚ ਹੁੰਦੇ ਆ।
ਹਾਂਜੀ, ਜਿਹੜਾ ਤੁਸੀਂ ਹੁਣ ਇਹ ਸੂਟ ਦੀ ਵੀਡੀਓ ਦੇਖੀ ਹੈ ਨਾ, ਤੇ ਉਹ ਵੀਡੀਓ ਮੈਂ ਨਾ ਮਤਲਬ ਸਾਡਾ ਉਹ ਜਿਹੜਾ ਸੂਟ ਸੀਗਾ ਜਲਦੀ ਜਲਦੀ ਜਾ ਰਿਹਾ ਸੀ ਕਸਟਮਰ ਦੇ ਕੋਲ। ਸਾਡੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਸਟਿਚਿੰਗ ਤੋਂ ਬਾਅਦ ਅਸੀਂ ਵੀਡੀਓ ਬਣਾ ਸਕੀਏ, ਕਿਉਂਕਿ ਸਾਡੇ ਕੋਲ ਟਾਈਮ ਬਹੁਤ ਜ਼ਿਆਦਾ ਥੋੜ੍ਹਾ ਸੀਗਾ। ਤੇ ਆਹ ਵੀਡੀਓ ਮੈਂ ਬਣਾ ਲਈ ਸੀਗੀ ਹੈ ਨਾ, ਜਦੋਂ ਸੂਟ ਵਰਕ ਹੋਈ ਜਾਂਦਾ ਸੀਗਾ ਤੇ ਉਹਦਾ ਇਹਦਾ ਦੁਪੱਟਾ ਸੀਗਾ। ਤੇ ਮੈਂ ਵੀਡੀਓ ਮੇਰੇ ਕੋਲ ਮਤਲਬ ਕਿ ਟਾਈਮ ਨਹੀਂ ਸੀਗਾ ਨਾ ਬਣਾਉਣ ਦਾ, ਤੇ ਮੈਂ ਨਾਲ ਐਡ ਕਰ ਦੂੰਗੀ ਉਹ ਸੂਟ ਦੀ ਪਿਕਚਰਸ ਵੀ। ਤੇ ਇਹ ਉਹਦਾ ਦੁਪੱਟਾ ਵਾ ਸੂਟ ਦਾ, ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਫਿਨਿਸ਼ਿੰਗ ਪੱਟੀ ਲਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਫਿਨਿਸ਼ਿੰਗ ਪੱਟੀ ਲਾਈ ਹੈ, ਔਰਗੈਂਜ਼ਾ ਦਾ ਦੁਪੱਟਾ, ਇਹ ਵੀ ਸੈਮੀ ਔਰਗੈਂਜ਼ਾ ਦਾ ਦੁਪੱਟਾ ਵਾ। ਤੇ ਇਹਦੀ ਫਿਨਿਸ਼ਿੰਗ ਲਾ ਕੇ ਅਸੀਂ ਪੂਰੀ ਇਹ ਅਸੀਂ ਜਿਹੜੀ ਕਲਰ ਦਾ ਵਰਕ ਹੋ ਰੱਖਿਆ ਉਸ ਉਸ ਕਲਰ ਦੀ ਫਿਨਿਸ਼ਿੰਗ ਪੱਟੀ ਲਾਈ ਹੈ, ਸਾਰੀ ਚੀਜ਼ ਰੈਡੀ ਕਰਕੇ। ਤੇ ਮੈਂ ਤੁਹਾਡੇ ਪਿਕਚਰਸ ਐਡ ਕਰ ਦਾਂਗੀ ਇਹਦੇ ਨਾਲ ਹੀ ਵੀਡੀਓ ਦੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਸੀਂ ਆਰਡਰ ਕਰਨਾ ਹੋਇਆ ਤਾਂ ਮੈਨੂੰ ਆਰਡਰ ਕਰ ਸਕਦੇ ਹੋ। ਹਾਂਜੀ, ਹੁਣ ਮੈਂ ਤੁਹਾਨੂੰ ਆਪਣਾ ਕਾਟਨ ਦਾ ਸੂਟ ਦਿਖਾਉਂਦੀ ਹਾਂ, ਜੋ ਕਿ ਮੈਂ ਡੰਮੀ ਤੇ ਪਾਤਾ ਹੋਇਆ ਹੈ। ਇਹ ਸਾਡਾ ਹੈ ਫੁੱਲਾਂ ਵਾਲਾ ਸੂਟ, ਜੋ ਕਿ ਆਪਣੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਫੁੱਲਾਂ ਵਾਲੇ ਸੂਟ ਕਾਟਨ ਦੇ। ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਬਿਲਕੁਲ ਹੀ ਲਾਈਟ ਸੂਟ ਅਸੀਂ ਵੇਅਰ ਕਰਦੇ ਹਾਂ ਸਾਰੇ, ਹੈ ਨਾ। ਫੁੱਲਾਂ ਵਾਲੇ ਸੂਟ ਹੋ ਗਏ, ਛੋਟੀ ਬੂਟੀ ਵਾਲੇ ਸੂਟ ਹੋ ਗਏ। ਤੇ ਹੁਣ ਮੈਂ ਜਲਦੀ ਛੋਟੀ ਬੂਟੀ ਵਾਲੇ ਵੀ ਸੂਟ ਲੈ ਕੇ ਆਉਂਗੀ, ਬਸ ਰੈਡੀ ਹੋਈ ਜਾਂਦੇ ਆ। ਹਾਂਜੀ, ਤੇ ਜਿਹੜਾ ਇਹ ਸੂਟ ਆ ਹੈ ਨਾ, ਫੁੱਲਾਂ ਵਾਲਾ ਸੂਟ ਆ, ਕਾਟਨ ਦਾ ਸੂਟ ਆ, ਗੁਲਾਬੀ ਗੁਲਾਬੀ ਜੇ ਪੀਚ ਜੇ ਕਲਰ ਦੇ, ਗੁਲਾਬੀ ਵੀ ਨਹੀਂ ਕਹਿ ਸਕਦੇ ਆਪਾਂ, ਪੀਚ ਜੇ ਕਲਰ ਦੇ ਇੱਥੇ ਫੁੱਲ ਬਣੇ ਹੋਏ ਆ, ਜੋ ਕਿ ਤੁਹਾਨੂੰ ਦਿਖੀ ਜਾਂਦੇ ਆ, ਹਨਾ। ਤੇ ਇਹਦੇ ਨਾਲ ਅਸੀਂ ਕਾਟਨ ਦੀ ਸਲਵਾਰ ਰੈਡੀ ਕੀਤੀ ਆ। ਹਾਂਜੀ, ਤੇ ਜੇ ਇਸ ਸੂਟ ਦੀ ਮੈਂ ਗੱਲ ਕਰਾਂ, ਇਹ ਸੂਟ ਪਿਓਰ ਕਾਟਨ ਦੇ ਵਿੱਚ ਸੂਟ ਆ। ਤੇ ਜਿਹੜੀ ਅਸੀਂ ਇਹ ਜਿਹੜਾ ਸੂਟ ਆ ਹਨਾ, ਐਵੇਂ ਫੁੱਲਾਂ ਵਾਲਾ ਸੂਟ ਸੀ ਸਿੰਪਲ, ਤੇ ਇਹਦੇ ਨਾਲ ਸੈਲਫ ਦੀ ਸਲਵਾਰ ਆ ਹਨਾ, ਸੈਲਫ ਪ੍ਰਿੰਟ ਦੀ, ਤੇ ਕਾਟਨ ਦੀ ਹੀ ਸਲਵਾਰ ਆ ਤੇ ਕਾਟਨ ਦੀ ਹੀ ਸ਼ਰਟ ਆ, ਬਿਲਕੁਲ ਹੀ ਲਾਈਟ weight cotton. ਹਾਂਜੀ, ਤੇ ਕਸਟਮਰ ਨੇ ਸਾਨੂੰ ਕਿਹਾ ਕਿ ਤੁਸੀਂ ਥੋੜ੍ਹਾ ਜਿਹਾ ਇਹਨੂੰ ਸਿੰਪਲ ਸੂਟ ਨੂੰ ਥੋੜ੍ਹਾ ਜਿਹਾ ਸਟਾਈਲ ਜਿਹਾ ਚੇਂਜ ਕਰ ਦਿਓ, ਹਨਾ। ਅਸੀਂ ਕਿਹਾ ਓਕੇ ਆ ਜੀ, ਠੀਕ ਆ, ਕਰ ਦਿੰਦੇ ਆ। ਤੇ ਅਸੀਂ ਕੀ ਕੀਤਾ ਫਿਰ, ਜਿਹੜੀ ਸਾਡੇ ਕੋਲ ਐਵੇਂ ਦੀ ਪੱਟੀ ਪਈ ਸੀਗੀ ਹਨਾ, ਕਲਰ ਦੀ ਮੈਚ ਕਰਦੀ ਸਟੱਫ ਪਿਆ ਸੀਗਾ, ਤੇ ਅਸੀਂ ਇਹਦੇ ਨਾਲ ਪੱਟੀਆਂ ਦੋਨੋਂ ਸਾਈਡ ਲਾ ਕੇ ਫਿਨਿਸ਼ਿੰਗ ਦੇਤੀ, ਬਾਹਾਂ ਤੇ ਲਾਤੀ ਤੇ ਘੇਰੇ ਤੇ ਲਾਤੀ। ਤੇ ਇੱਕ ਚੀਜ਼ ਹੋਰ ਦੱਸਾਂ, ਅਸੀਂ ਘੇਰੇ ਤੇ ਫਰੰਟ ਸਾਈਡ ਵੀ ਲਾਈ ਆ ਹਨਾ, ਦੇਖੋ ਕਿੰਨੀ ਸੋਹਣੀ ਗ੍ਰੇਸ ਆ ਰਹੀ ਆ। ਤੇ ਅਸੀਂ ਇਹਦੀ ਬੈਕ ਸਾਈਡ ਤੇ ਵੀ ਲਾਈ ਹੋਈ ਆ, ਪਿਛਲੇ ਪੱਲੇ ਤੇ ਵੀ ਲਾਈ ਹੋਈ ਆ ਅਸੀਂ, ਆਹ ਵੇਖੋ ਹਨਾ। ਤੇ ਬਹੁਤ ਸੋਹਣੀ, ਬਹੁਤ ਸੋਹਣੀ ਲੁੱਕ ਆ ਰਹੀ ਹੈ ਇਸ। ਤੇ ਜਿਹੜਾ ਇਹਦੇ ਨਾਲ ਦੁਪੱਟਾ ਸੀਗਾ, ਉਹ ਵੀ ਕਸਟਮਰ ਨੇ ਹੀ ਸਾਨੂੰ ਦਿੱਤਾ ਸੀ ਨਾਲ, ਕਿਉਂਕਿ ਉਹ ਸਿੰਪਲ ਸੀ ਦੁਪੱਟਾ। ਤੇ ਦੁਪੱਟੇ ਤੇ ਫਿਰ ਅਸੀਂ ਆਹ ਵਾਲੀ ਇਹਦੇ ਨਾਲ ਮੈਚ ਕਰਦੀ ਹੋਈ ਲੈਸ ਲਗਾਤੀ। ਦੇਖੋ ਹੈ ਨਾ, ਸੋਹਣਾ ਲੱਗ ਰਿਹਾ ਬਹੁਤ ਜ਼ਿਆਦਾ, ਮਤਲਬ ਸਿੰਪਲ ਜਿਹਾ ਹੀ ਸੂਟ ਸੀਗਾ। ਹਾਂਜੀ, ਤੇ ਜਿਹੜੀ ਇਹਦੀ ਸਲਵਾਰ ਆ, ਤੇ ਅਸੀਂ ਇਹ ਸਟੇਟ ਸਲਵਾਰ ਰੈਡੀ ਕੀਤੀ ਆ, ਤੇ ਪੈਂਟੈਕਸ ਪਾ ਕੇ ਵਿੱਚ ਲੈਸ ਨਾਲ ਫਿਨਿਸ਼ਿੰਗ ਦੇਤੀ, ਜਿਹਦੇ ਨਾਲ ਥੋੜ੍ਹਾ ਜਿਹਾ
ਵਧੀਆ ਜਿਹਾ ਲੱਗਣ ਲੱਗ ਗਈ। ਸਲਵਾਰ ਪਲੇਨ ਵੀ ਸੋਹਣੀ ਲੱਗਦੀ ਆ, ਬਟ ਇੱਥੇ ਥੋੜ੍ਹਾ ਜਿਹਾ ਅਸੀਂ ਡਿਜ਼ਾਈਨ ਜਿਹਾ ਕਰਤਾ, ਬਾਹਲੀ ਸੋਹਣੀ ਲੱਗਣ ਲੱਗ ਗਈ। ਹਾਂਜੀ, ਤੇ ਜਿਹੜਾ ਇਹ ਸੂਟ ਦਾ ਹਨਾ ਸਟੱਫ ਵੀ ਮੈਂ ਤੁਹਾਨੂੰ ਦੱਸ ਚੁੱਕੀ ਆ, ਪਿਓਰ ਕਾਟਨ ਦੇ ਵਿੱਚ ਆ, ਸਲਵਾਰ ਵੀ ਇਹਦੀ ਕਾਟਨ ਦੀ ਹੈ ਤੇ ਦੁਪੱਟਾ ਆਲਸੋ ਇਹਦਾ ਜਿਹੜਾ ਕਾਟਨ ਦਾ ਵਾ ਹਨਾ, ਤੇ ਅਸੀਂ ਲੈਸ ਨਾਲ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਜਿਹੜਾ ਇਹਦੇ ਤੇ ਅਸੀਂ ਆਹ ਲਾਇਆ ਹੋਇਆ, ਇਹ ਪੇਸਟਿੰਗ ਜਿਹੜੀ ਹੁੰਦੀ ਆ, ਪੇ ਪੇਪਰ ਹੁੰਦਾ ਜਿਹੜਾ, ਪੇਸਟਿੰਗ ਪੇਪਰ ਦੇ ਨਾਲ ਅਸੀਂ ਇਹ ਇਕੱਲਾ ਜਿਹੜੀ ਇਹਦੀ ਇਹ ਅਸੀਂ ਬਾਰਡਰ ਲਾਇਆ ਵਾ, ਇਹ ਇਕੱਲਾ ਅਸੀਂ ਸਟੱਫ ਨਹੀਂ ਅਟੈਚ ਕੀਤਾ ਵਾ, ਥੱਲੇ ਪੇਸਟਿੰਗ ਲਾ ਕੇ ਫਿਰ ਅਸੀਂ ਜਿਹੜਾ ਇਹ ਸਟੱਫ ਐਡ ਐਡ ਔਨ ਵਿੱਚ ਕੀਤਾ ਵਾ ਹਨਾ। ਤੇ ਤੁਸੀਂ ਸੂਟ ਦੀ ਲੁੱਕ ਦੇਖੋ, ਸੂਟ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਦੇਖੋ। ਬਹੁਤ ਹੀ ਸਿੰਪਲ ਸੂਟ ਆ, ਗਰਮੀਆਂ ਦੇ ਅਕੋਰਡਿੰਗ ਬਹੁਤ ਜ਼ਿਆਦਾ ਪਿਆਰਾ ਸੂਟ ਆ। ਤੇ ਕਲਰ ਵੀ ਡਾਰਕ ਵੀ ਨਹੀਂ ਆ, ਲਾਈਟ ਵੀ ਨਹੀਂ ਆ। ਤੇ ਕਲਰ ਜਿਹੜਾ ਇਹਦੀ ਕਲਰ ਟੋਨ ਆ ਉਹ ਹੈਗੀ ਆ ਗ੍ਰੇ, ਥੋੜ੍ਹਾ ਜਿਹਾ ਡਾਰਕ ਗ੍ਰੇ ਕਲਰ ਆ, ਬਟ ਇਹ ਗਰਮੀਆਂ 'ਚ ਵੇਅਰ ਕਰਨ ਵਾਲਾ ਕਲਰ ਆ। ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਪ੍ਰਿੰਟਡ ਸੂਟ ਕਾਟਨ ਦੇ ਲੈ ਕੇ ਆਉਂਗੀ, ਡਿਊ ਟੂ ਸਮ ਪ੍ਰੋਬਲਮ ਹੈ ਨਾ ਵੀ ਮੈਂ ਲੈ ਕੇ ਨਹੀਂ ਆ ਸਕੀ, ਮੈਨੂੰ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਾ। ਬਟ ਹੁਣ ਮੈਂ ਜਿੰਨੀ ਜਲਦੀ ਹੋ ਸਕੇ ਆਹ ਇਸ ਤੋਂ ਨੈਕਸਟ ਵੀਡੀਓ ਦੇ ਵਿੱਚ ਮੈਂ ਪੱਕਾ ਤੁਹਾਨੂੰ ਸ਼ੋਅ ਕਰੂੰਗੀ ਹੈ ਨਾ ਕਾਟਨ ਦੇ ਸੂਟਸ। ਤੇ ਜਿਹੜਾ ਆਹ ਵਾਲਾ ਪ੍ਰਿੰਟ ਆ, ਤੁਸੀਂ ਇਹ ਵੀ ਲੈ ਸਕਦੇ ਹੋ, ਸੇਮ ਇਹ ਪ੍ਰਿੰਟ ਅਵੇਲੇਬਲ ਹੈਗਾ ਮੇਰੇ ਕੋਲ। ਜੇ ਕਿਸੇ ਨੇ ਲੈਣਾ ਹੋਇਆ ਤੇ ਮੈਨੂੰ ਫੋਨ ਮੈਸੇਜ ਡੀ ਐਮ ਕਰ ਸਕਦਾ ਵਾ। ਤੇ ਆਹ ਵਾਲੇ ਸੂਟ ਦੀ ਜੇ ਮੈਂ ਪ੍ਰਾਈਸ ਦੀ ਗੱਲ ਕਰਾਂ, ਸਟੱਫ ਦੀ ਗੱਲ ਕਰਾਂ, ਤੇ ਇਹ ਵਾਲਾ ਸੂਟ ਸਾਨੂੰ ਸਿਰਫ ਜਸਟ ਬਾਰਾਂ ਸੌ ਦੇ ਵਿੱਚ ਪਿਆ ਵਾ। ਇਹ ਸੂਟ ਬਹੁਤ ਹੀ ਜ਼ਿਆਦਾ ਮਤਲਬ ਕਾਟਨ ਵੀ ਵਧੀਆ ਵਾ, ਬਾਰਾਂ ਸੌ ਦੇ ਵਿੱਚ ਵਿਦ ਸਟਿਚਿੰਗ ਹਨਾ, ਬਾਰਾਂ ਸੌ ਰੁਪਏ ਦਾ ਇਹ ਸੂਟ ਆ, ਕਾਟਨ ਦਾ ਵਾ। ਨਾਰਮਲ ਅਸੀਂ ਜਿਵੇਂ ਮਾਰਕੀਟ ਵਗੈਰਾ ਜਾਣਾ ਹੋਵੇ, ਕੈਜੂਅਲ ਗੁਰੂ ਘਰ ਜਾਣਾ ਹੋਵੇ, ਅਸੀਂ ਇਹ ਵਾਲਾ ਸੂਟ ਵੇਅਰ ਕਰਕੇ ਜਾ ਸਕਦੇ ਹਾਂ। ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਵਾ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਆਪਾਂ ਨੂੰ ਸੂਟ ਪਿਆ ਵਾ। ਤੇ ਤੁਸੀਂ ਜੇ ਕਿਸੇ ਨੇ ਲੈਣਾ ਹੋਇਆ, ਕਲਰ ਚੇਂਜ ਆ ਸਾਡੇ ਕੋਲ, ਬਟ ਪ੍ਰਿੰਟ ਇਹੀ ਆ, ਕਲਰ ਚੇਂਜ ਆ ਹਨਾ। ਤੇ ਮੈਂ ਉਹ ਤੁਹਾਨੂੰ ਕਲਰ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰ ਦੂੰਗੀ। ਜੇ ਕਿਸੇ ਨੇ ਲੈਣਾ ਹੋਇਆ ਇਹ ਵਾਲਾ ਸੂਟ ਤੇ ਮੈਨੂੰ ਦੱਸ ਦਿਓ, ਮੈਂ ਉਹਨਾਂ ਨੂੰ ਸਪੈਸ਼ਲੀ ਪਿਕਚਰ ਸੈਂਡ ਕਰ ਦਾਂਗੀ। ਤੇ ਮੈਂ ਹੁਣ ਜਲਦੀ ਹੀ ਤੁਹਾਨੂੰ ਹੋਰ ਜਿਹੜੇ ਸਮਰ ਦੀ ਕਲੈਕਸ਼ਨ ਆ ਹਨਾ, ਵੀ ਥੋੜ੍ਹਾ ਜਿਹਾ ਮੈਂ ਵੀ ਬਿਜ਼ੀ ਹੋਣ ਕਰਕੇ ਮੈਂ ਫਿਰ ਵੀ ਟਰਾਈ ਕਰ ਰਹੀ ਹਾਂ ਵੀ ਸਮਰ ਦੀ ਕਲੈਕਸ਼ਨ ਲੈ ਕੇ ਆਵਾਂ। ਕੁਝ ਸੂਟ ਮੈਂ ਤੁਹਾਨੂੰ ਦੱਸਿਆ ਮੇਰੇ ਮਸ਼ੀਨ ਵਰਕ ਰੈਡੀ ਹੁੰਦੇ ਪਏ ਆ, ਤੇ ਥੋੜ੍ਹਾ ਜਿਹਾ ਮੈਨੂੰ ਮਾਰਕੀਟ ਤੇ ਥੋੜ੍ਹਾ ਜਿਹਾ ਜਿਹੜਾ ਮੈਂ ਪ੍ਰਿੰਟਡ ਸੂਟ ਲੈ ਕੇ ਆਉਣੇ ਆ ਹਨਾ, ਮੈਨੂੰ ਉਹ ਸ਼ੋਪ 'ਤੇ ਹਜੇ ਪਸੰਦ ਨਹੀਂ ਆ ਰਹੇ ਤੇ ਪ੍ਰਿੰਟ ਹੀ ਨਹੀਂ ਪਸੰਦ ਆ ਰਹੇ। ਮੈਨੂੰ ਥੋੜ੍ਹਾ ਜਿਹਾ ਐਂ ਆ ਵੀ ਟਾਈਮ ਵੀ ਚਾਹੀਦਾ ਵਾ, ਤੇ ਮੈਨੂੰ ਇਹ ਆ ਵੀ ਮੈਂ ਚੀਜ਼ ਵਧੀਆ ਲੈ ਕੇ ਆਵਾਂ ਜਿਹੜੀ ਤੁਸੀਂ ਲਾਈਕ ਕਰੋ ਹਨਾ, ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਚਾਹੀਦਾ ਵਾ। ਤੇ ਜਿਵੇਂ ਬਸ ਇੱਕ ਦੋ ਦਿਨਾਂ ਦਾ, ਮੰਡੇ ਤੱਕ ਮੈਂ ਪੋਸੀਬਿਲਿਟੀ ਆ ਵੀ ਮੈਂ ਜਿਹੜੇ ਆਹ ਪ੍ਰਿੰਟਡ ਸੂਟ ਆ ਉਹ ਲੈ ਆਵਾਂ। ਮੈਂ ਨੈਕਸਟ ਵੀਡੀਓ ਦੇ ਵਿੱਚ ਪੱਕਾ ਪ੍ਰਿੰਟਡ ਸੂਟ ਲੈ ਕੇ ਆਉਂਗੀ ਤੇ ਉਹਨਾਂ ਦੇ ਪ੍ਰਾਈਸ ਵੀ ਮੈਂਸ਼ਨ ਕਰੂੰਗੀ। ਮੇਰਾ ਇਹੀ ਟਰਾਈ ਆ ਵੀ ਮੈਂ ਸਾਰੀ ਜਿੰਨੀਆਂ ਵੀਡੀਓਜ਼ ਸੂਟਾਂ ਦੀ ਬਣਾਉਂਦੀ ਆ, ਮੈਂ ਉਹਨਾਂ ਦੇ ਵਿੱਚ ਵੀ ਪ੍ਰਾਈਜ਼ ਵੀ ਮੈਂਸ਼ਨ ਕਰਾਂ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਈਜ਼ੀ ਹੋ ਜਾਵੇ, ਹੈ ਨਾ, ਵੀ ਇੰਨੀ ਮਨੀ ਦਾ ਵਾ, ਵੀ ਆਪਾਂ ਲੈ ਸਕਦੇ ਹਾਂ, ਵੀ ਇੰਨੀ ਪ੍ਰਾਈਜ਼ ਮਨੀ ਦਾ ਵਾ, ਹੈ ਨਾ, ਅਤੇ ਤੁਹਾਨੂੰ ਵੀ ਸਾਰਿਆਂ ਨੂੰ ਈਜ਼ੀ ਹੋ ਜਾਊਗਾ, ਸਾਨੂੰ ਵੀ ਈਜ਼ੀ ਰਹਿੰਦਾ ਵਾ। ਸਾਨੂੰ ਈਜ਼ੀ ਤਾਂ ਰਹਿੰਦਾ, ਮੈਂ ਪ੍ਰਾਈਜ਼ ਤਾਂ ਨਾਲ ਦੱਸ ਦਿੰਦੀ ਹਾਂ, ਈਜ਼ੀ ਤਾਂ ਹੋ ਜਾਂਦਾ ਵਾ ਵੀ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਪਊਗਾ ਕਿੰਨਾ ਪ੍ਰਾਈਜ਼ ਆ, ਕਿੰਨਾ ਪ੍ਰਾਈਜ਼ ਆ, ਹੈ ਨਾ। ਅਤੇ ਆਪਾਂ ਜੇ ਵੀਡੀਓ ਦੇ ਵਿੱਚ ਮੈਂਸ਼ਨ ਹੀ ਕਰਤਾ ਫਿਰ ਤੁਹਾਨੂੰ ਜ਼ਰੂਰਤ ਹੀ ਨਹੀਂ, ਬਸ ਜੇ ਕਿਸੇ ਨੇ ਔਡਰ ਕਰਨਾ ਤਾਂ ਸਿੱਧਾ ਔਡਰ ਕਰ ਦਿਓ ਵੀ ਹਾਂਜੀ ਆਹ ਸੂਟ ਸਾਡਾ ਰੈਡੀ ਕਰ ਦਿਓ, ਹੈ ਨਾ, ਜਾਂ ਆਹ ਸੂਟ ਅਸੀਂ ਬਾਈ ਕਰਨਾ, ਸਾਨੂੰ ਅਨਸਟਿਚ ਭੇਜ ਦਿਓ ਜਾਂ ਸਟਿਚ ਭੇਜ ਦਿਓ, ਉਹ ਤੁਹਾਡੀ ਮਰਜ਼ੀ ਹੈ ਜਿਵੇਂ ਤੁਸੀਂ ਲੈਣਾ ਹੋਇਆ, ਹੈ ਨਾ। ਅਤੇ ਬਾਕੀ ਜਿਹੜਾ ਆਹ ਸੂਟ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਇਹਦਾ ਇਹ ਸੇਮ ਕਲਰ ਨਹੀਂ ਅਵੇਲੇਬਲ, ਇਹਦਾ ਪ੍ਰਿੰਟ ਅਵੇਲੇਬਲ ਆ। ਜੇ ਕਿਸੇ ਨੇ ਆਹ ਵਾਲਾ ਪ੍ਰਿੰਟ ਲੈਣਾ ਹੋਇਆ ਤੇ ਲੈ ਸਕਦੇ ਹੋ ਮੇਰੇ ਕੋਲੋਂ, ਬਟ ਇਹ ਵਾਲਾ ਕਲਰ ਅਵੇਲੇਬਲ ਨਹੀਂ ਆ, ਹੈ ਨਾ। ਇਹਨਾਂ ਨਾਲ ਕਾਟਨ ਦੇ ਹੀ ਦੁਪੱਟੇ ਆ, ਕਾਟਨ ਦਾ ਸਿੰਪਲ ਦੁਪੱਟਾ ਸੀ, ਅਸੀਂ ਉਹਨੂੰ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਆ, ਤੁਸੀਂ ਦੇਖ ਸਕਦੇ ਹੋ। ਤੇ ਜੇ ਹਾਂਜੀ, ਚਲੋ ਹੁਣ ਆਪਾਂ ਵੀਡੀਓ ਦੀ ਇੱਥੇ ਐਂਡਿੰਗ ਕਰਦੇ ਹਾਂ ਤੇ ਮੈਂ ਜਿੰਨੀ ਜਲਦੀ ਹੋ ਸਕੇ ਤੁਹਾਨੂੰ, ਹਾਂਜੀ ਅਸੀਂ ਵੀਡੀਓ ਦੀ ਇੱਥੇ ਐਂਡਿੰਗ ਕਰਦੇ ਹਾਂ। ਆਹ ਸੂਟ ਮੈਂ ਤੁਹਾਨੂੰ ਦਿਖਾਉਣਾ ਸੀ, ਲਾਸਟ ਸੂਟ ਆ। ਪਹਿਲਾਂ ਮੈਂ ਤੁਹਾਨੂੰ ਵਾਈਟ ਵਾਲਾ ਸੂਟ ਦਿਖਾਤਾ ਵਾ ਤੇ ਵਿੱਚ ਜਿਹੜਾ ਮੈਂ ਉਹ ਇੱਕ ਰੈੱਡ ਰੋਜ਼ਿਸ ਵਾਲਾ ਮਸ਼ੀਨ ਵਰਕ ਦਾ ਤੇ ਵੀਡੀਓ ਐਡ ਕੀਤੀ ਆ, ਉਹ ਮੇਰੀ ਉਸ ਦਿਨ ਦੀ ਵੀਡੀਓ ਸੀਗੀ ਤੇ ਮੈਂ ਤੁਹਾਨੂੰ ਪਤਾ ਦੱਸ ਚੁੱਕੀ ਹਾਂ ਕਿ ਉਹ ਸੂਟ ਮੈਂ ਬਹੁਤ ਛੇਤੀ ਛੇਤੀ ਰੈਡੀ ਕਰਾਇਆ ਸੀਗਾ, ਸਾਡੇ ਕੋਲ ਟਾਈਮ ਬਾਹਲਾ ਹੀ ਜ਼ਿਆਦਾ ਥੋੜ੍ਹਾ ਸੀਗਾ। ਤੁਹਾਨੂੰ ਮੈਂ ਦੱਸ ਚੁੱਕੀ ਹਾਂ ਜਿਹੜਾ ਉਹ ਵਾਲਾ ਸੂਟ ਰੈਡੀ ਹੋ ਰਿਹਾ, ਆਫ ਵਾਈਟ ਦੇ ਉੱਤੇ ਰੈੱਡ ਰੋਜ਼ਿਸ ਬਣਦੇ ਪਏ ਆ, ਉਹ ਵਾਲਾ ਸੂਟ ਮੇਰੇ ਕਸਟਮਰ ਦਾ ਸੀ। ਇੰਸਟਾਗ੍ਰਾਮ 'ਤੇ ਮੈਂ ਉਹਨਾਂ ਦੀ ਵੀਡੀਓ ਫੋਟੋਜ਼ ਅਪਲੋਡ ਕਰ ਦੂੰਗੀ। ਅਤੇ ਜਿਹੜਾ ਉਹ ਸੂਟ ਸੀਗਾ ਉਹਦੀ ਡਿਟੇਲਿੰਗ ਮੈਂ ਤੁਹਾਨੂੰ ਦੇ ਨਹੀਂ ਸਕੀ ਕਿਉਂਕਿ ਉਹ ਸੂਟ ਬੜੀ ਹੀ ਛੇਤੀ ਅਸੀਂ ਕੋਰੀਅਰ ਕੀਤਾ ਵਾ, ਕਸਟਮਰ ਨੂੰ ਬਹੁਤ ਜਲਦੀ ਚਾਹੀਦਾ ਸੀਗਾ, ਤਾਂ ਕਰਕੇ ਮੈਂ ਉਹਦੀ ਵੀਡੀਓ ਪੂਰੀ ਪ੍ਰੋਪਰ ਤਰੀਕੇ ਨਹੀਂ ਬਣਾ ਪਾਈ ਕਿਉਂਕਿ ਸਾਡੇ ਕੋਲ ਟਾਈਮ ਥੋੜ੍ਹਾ ਸੀ, ਉਹ ਸਟਿਚਿੰਗ ਵਾਸਤੇ ਵੀ ਜਾਣਾ ਸੀਗਾ ਅਤੇ ਫਟਾਫਟ ਫਿਰ ਨੱਠ ਭੱਜ ਦੇ ਵਿੱਚ ਉਹ ਸੂਟ ਦੀ ਕੁਛ ਵੀ ਅਸੀਂ ਬਣਾ ਨਹੀਂ ਸਕੇ। ਜਸਟ ਮੈਂ ਉਹ ਵੀਡੀਓ ਬਣਾਈ ਆ। ਬਾਕੀ ਮੈਂ ਕਸਟਮਰ ਨੂੰ ਕਹਿ ਤਾ ਵੀ ਤੁਸੀਂ ਜਿਸ ਦਿਨ ਵੇਅਰ ਕੀਤਾ ਤੇ ਮੈਨੂੰ ਉਹਦੀਆਂ ਪਿਕਚਰ ਸੈਂਡ ਕਰ ਦਿਓ, ਅਤੇ ਮੈਂ ਉਹਨਾਂ ਨੂੰ ਕਿਹਾ ਵੀ ਵੀਡੀਓ ਵੀ ਬਣਾ ਕੇ ਸੈਂਡ ਕਰ ਦਿਓ, ਹੈ ਨਾ, ਅਤੇ ਤਾਂ ਕਿ ਅਸੀਂ ਆਪਣੇ ਪੇਜ 'ਤੇ ਪਾ ਦਈਏ ਅਤੇ ਮੈਂ ਉੱਥੇ ਪਾਉਂਗੀ, ਤੁਸੀਂ ਉੱਥੇ ਦੇਖ ਸਕਦੇ ਹੋ। ਬਾਕੀ ਮੈਂ ਤੁਹਾਨੂੰ ਉਹਦੀ ਡਿਟੇਲ ਦੇ ਦਿੰਦੀ ਹਾਂ ਸੂਟ ਦੀ। ਉਹ ਕਰੇਪ 'ਤੇ ਸੂਟ ਰੈਡੀ ਆ, ਹੈ ਨਾ, ਆਹ ਵਾਲਾ। ਅਤੇ ਇਹਦੇ ਵਿੱਚ ਜਿਹੜੇ ਰੈੱਡ ਰੋਜ਼ਿਸ ਆ ਉਹ ਤੁਹਾਨੂੰ ਪਤਾ ਵੀ ਅਟੈਚ ਕੀਤੇ ਗਏ ਆ। ਪਹਿਲਾਂ ਰੈੱਡ ਰੋਜ਼ਿਸ ਨੂੰ ਅਲੱਗ ਰਫ ਮਤਲਬ ਅਲੱਗ ਪੇ ਉੱਤੇ ਕ ਜਿਹੜੇ ਰੈੱਡ ਰੋਜ਼ਿਸ ਆ ਉਹਨਾਂ ਨੂੰ ਅਲੱਗ ਬਣਾ ਕੇ ਅਤੇ ਫਿਰ ਉਹਨਾਂ ਦੀ ਕਟਿੰਗ ਕਰਕੇ ਫਿਰ ਇਹ ਉਹਦੇ 'ਤੇ ਇੱਕ ਸਟੱਫ ਜਿਹੜਾ ਸੂਟ ਆ ਮਤਲਬ ਉਹਦੇ 'ਤੇ ਅਟੈਚ ਕੀਤਾ ਜਾਂਦਾ ਆ। ਜਿਵੇਂ ਤੁਸੀਂ ਦੇਖਿਆ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਕਲਿੱਪ ਐਡ ਕੀਤੀ ਆ, ਉਹਦੇ ਵਿੱਚ ਦੇਖਿਆ ਨਾ ਵੀ ਉਹ ਕਾਰੀਗਰ ਜਿਹੜਾ ਉਹ ਅਟੈਚ ਕਰ ਰਿਹਾ ਵਾ। ਥੋੜ੍ਹਾ ਜਿਹਾ ਮਿਹਨਤ ਦਾ ਕੰਮ ਹੁੰਦਾ, ਬਟ ਫਿਰ ਵੀ ਅਸੀਂ ਇੱਕ ਦਿਨ 'ਚ ਸੂਟ ਰੈਡੀ ਕਰਾ ਕੇ ਭੇਜਿਆ ਵਾ। ਸਾਨੂੰ ਬਹੁਤ ਜ਼ਿਆਦਾ ਉਹ 'ਤੇ ਮਿਹਨਤ ਕਰਨੀ ਪਈ ਆ। ਬਸ ਥੋੜ੍ਹਾ ਜਿਹਾ ਸਾਡਾ ਮਤਲਬ ਫਿਨਿਸ਼ਿੰਗ ਵੀ ਸਾਡੇ ਵੱਲੋਂ ਮਤਲਬ ਐਂ ਸੀ ਵੀ ਪੂਰੀ ਓਕੇ ਹੋ ਜਾਏ, ਪਰ ਥੋੜ੍ਹਾ ਕਿਤੇ ਉਨੀ ਨਿੱਕੀ ਦੀ ਕਮੀ ਰਹਿ ਗਈ, ਕਿਉਂਕਿ ਥੋੜ੍ਹਾ ਜਿਹਾ ਕਿਉਂਕਿ ਸਾਨੂੰ ਵੀ ਐਂ ਹੁੰਦਾ ਵੀ ਕਸਟਮਰ ਨੇ ਜੇ ਹੁਣ ਸਾਨੂੰ ਕਿਹਾ ਹੀ ਆ ਅਤੇ ਫਿਰ ਉਹਨੂੰ ਸੂਟ ਭੇਜਣਾ ਹੀ ਆ, ਜਿਵੇਂ ਮਰਜ਼ੀ ਕਰਕੇ ਭੇਜੀਏ, ਹੈ ਨਾ। ਅਤੇ ਨੱਠ ਭੱਜ ਤਾਂ ਤਾਂ ਕਰਕੇ ਜਿਹੜਾ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ, ਫਿਰ ਉਹ ਜਿਹੜਾ ਅਸੀਂ ਡਿਜ਼ਾਈਨ ਅਤੇ ਉਹ ਜਿਹੜੀ ਕਟਿੰਗ ਹੁੰਦੀ ਆ, ਫਿਰ ਉਹ ਜਿਹੜਾ ਡਿਜ਼ਾਈਨ ਡਰੋ ਹੁੰਦਾ, ਮਤਲਬ ਜਿੱਥੇ ਜਿੱਥੇ ਆਪਾਂ ਉਹ ਰੋਜ਼ਿਸ ਅਟੈਚ ਕਰਨੇ ਆ, ਜਿੱਥੇ ਜਿੱਥੇ ਕਸਟਮਰ ਨੇ ਕਿਹਾ ਸੀ, ਬਾਹਾਂ 'ਤੇ, ਗਲੇ 'ਤੇ ਸੀਗਾ, ਥੋੜ੍ਹਾ ਜਿਹਾ ਗਲੇ ਤੋਂ ਨੀਚੇ ਸੀਗਾ ਹੈ ਨਾ, ਅਤੇ ਦੋਨੋਂ ਸਾਈਡ ਘੇਰੇ ਦੇ ਕੋਰਨਰਸ 'ਤੇ ਸੀਗਾ ਹੈ ਨਾ। ਅਤੇ ਉਹ ਮੈਂ ਤੁਹਾਨੂੰ ਜਦੋਂ ਫੁੱਲ ਲੁੱਕ ਦੀ, ਮੈਂ ਵੈਸੇ ਪਿਕਚਰ ਵੀ ਨਾਲ ਅਟੈਚ ਕਰ ਕੀਤੀ ਹੋਈ ਆ, ਤੁਸੀਂ ਪਿਕਚਰਸ ਦੇ ਵਿੱਚ ਪਿਕਚਰ ਦੇ ਵਿੱਚ ਦੇਖ ਸਕਦੇ ਹੋ, ਵਿੱਚ ਮੈਂ ਪਿਕਚਰ ਵੀ ਅਟੈਚ ਕੀਤੀ ਹੈ ਸੂਟ ਦੀ, ਵੀ ਉਵੇਂ ਉਹ ਸੂਟ ਰੈਡੀ ਹੋਇਆ ਵਾ। ਬਾਕੀ ਜਿਹੜਾ ਕਸਟਮਰ ਨੇ ਵੇਅਰ ਕਰਕੇ ਮੈਨੂੰ ਫੋਟੋਸ ਪਾਉਣੀਆਂ ਵਾ, ਉਹ ਤੁਸੀਂ ਮੇਰੇ ਇੰਸਟਾਗ੍ਰਾਮ ਪੇਜ 'ਤੇ ਦੇਖ ਸਕਦੇ ਹੋ। ਅਤੇ ਚਲੋ ਹੁਣ ਮੈਂ ਆਪਣੀ ਮੈਂ ਉਹਦੀ ਸੂਟ ਦੀ ਡਿਟੇਲਿੰਗ ਤੁਹਾਨੂੰ ਦੇਤੀ ਆ। ਹਾਂਜੀ, ਜੇ ਉਹਦੀ ਪ੍ਰਾਈਸ ਦੀ ਗੱਲ ਕਰਦੇ ਆ ਤੇ ਜਿਹੜਾ ਉਹਦੀ ਪ੍ਰਾਈਜ਼ ਮਨੀ ਆ, ਹਾਂਜੀ, ਉਹ ਸੂਟ ਜਿਹੜਾ ਕਰੇਪ ਤੇ ਸਟੱਫ 'ਤੇ ਰੈਡੀ ਹੋਇਆ ਸੀਗਾ, ਉਹਦੇ ਵਿੱਚ ਅਸੀਂ ਰੈੱਡ ਰੋਜ਼ਿਸ ਦਾ ਕੰਮ ਕੀਤਾ ਵਾ, ਮਸ਼ੀਨ ਵਰਕ ਹੀ ਹੋਇਆ ਵਾ ਟੋਟਲੀ ਉਸ ਸੂਟ 'ਤੇ। ਅਤੇ ਉਸ ਤੋਂ ਬਾਅਦ ਹਾਂਜੀ, ਜੇ ਉਹਦੀ ਦੁਪੱਟੇ ਦੀ ਗੱਲ ਕਰਾਂ, ਔਰਗੈਂਜਾ ਦਾ ਉਹਦਾ ਦੁਪੱਟਾ ਸੀਗਾ, ਅਸੀਂ ਨਾਲ ਲਾਇਆ ਹੋਇਆ ਵਾ, ਅਤੇ ਉਹਦੇ ਨਾਲ ਫਿਨਿਸ਼ਿੰਗ ਪੱਟੀ, ਮੈਰੂਨ ਕਲਰ ਦੀ ਮੈਂ ਫਿਨਿਸ਼ਿੰਗ ਪੱਟੀ ਨਾਲ ਲੈਸ ਨਾਲ ਉਹਨੂੰ ਕਵਰ ਅਪ ਕੀਤਾ ਵਾ, ਅਤੇ ਜਿਹੜਾ ਸੂਟ ਦੀ ਫਿਨਿਸ਼ਿੰਗ ਵੀ ਅਸੀਂ ਲੈਸ ਦੇ ਨਾਲ ਕਵਰ ਅਪ। ਹਾਂਜੀ, ਮੈਂ ਆਪਣੀ ਇਸ ਵੀਡੀਓ ਦੀ ਐਂਡਿੰਗ ਕਰਦੀ ਹਾਂ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏ,
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ
ਨੂੰ, ਤੇ ਆਪ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦਿਓ ਆਪਣੇ ਫਰੈਂਡਸ ਨੂੰ ਕਹਿ ਕੇ ਹਨਾ, ਆਪਣੇ ਭੈਣ ਭਰਾ ਨੂੰ ਕਹਿ ਕੇ। ਤੇ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਸੀਗੀ ਕਿ ਮੈਂ ਮਾਫੀ ਚਾਹੁੰਦੀ ਜੇ ਮੈਂ ਮਾੜਾ ਚੰਗਾ ਬੋਲਿਆ ਗਿਆ ਹੋਵੇ, ਤੇ ਵੈਸੇ ਤਾਂ ਮੈਨੂੰ ਪਤਾ ਮਾੜਾ ਚੰਗਾ ਨਹੀਂ ਕਿਹਾ ਹੋਊਗਾ, ਸਾਰੀ ਚੀਜ਼ਾਂ ਵਧੀਆ ਹੀ ਕਹੀ ਹੋਊਗੀ, ਬਟ ਫਿਰ ਵੀ ਜੇ ਕਦੇ ਬੋਲਿਆ ਗਿਆ ਹੋਵੇ ਤੇ ਉਹਦੇ ਵਾਸਤੇ
ਸੌਰੀ ਆ ਹਨਾ। ਤੇ ਜੇ
ਬਾਕੀ ਤੁਸੀਂ ਅਗਰ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਦੇਖਣਾ ਵਾ ਵੀ ਸਾਨੂੰ ਇਸ ਤਰ੍ਹਾਂ ਦੇ ਸੂਟ ਦਿਖਾਓ, ਬਰਬਰੀ ਵਾਲੇ ਜਿਹੜੇ ਅੱਜ ਕੱਲ੍ਹ ਟਰੈਂਡ 'ਚ ਚੱਲ ਰਿਹਾ ਉਹ ਸੂਟ ਦਿਖਾਓ, ਤੇ ਮੈਂ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਹੀ ਉਹ ਸੂਟ ਸ਼ੋਅ ਕਰਾਉਂਗੀ ਹੈ ਨਾ। ਜੇ ਤੁਹਾਨੂੰ ਅਗਰ ਕਿਸੇ ਨੂੰ ਬਰਬਰੀ ਦੇ ਸੂਟਾਂ ਦੀ ਆ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸ ਦੇਣ ਕਿ ਬਰਬਰੀ ਸੂਟਸ ਲੈ ਲੈ ਕੇ ਆਓ, ਅਤੇ ਮੈਂ ਤੁਹਾਨੂੰ ਉਹਨਾਂ ਦੀ ਵੀਡੀਓ ਪਾ ਦੂੰਗੀ। ਅਤੇ ਜਿੱਦਾਂ ਮਤਲਬ ਜਿਹੜੇ ਸੂਟ ਤੁਸੀਂ ਲਾਈਕ ਕਰੋਗੇ, ਮੈਨੂੰ ਕਮੈਂਟ ਕਰ ਦਿਆ ਕਰੋ ਅਤੇ ਵੀ ਆਹ ਸੂਟ ਦੀ ਵੀਡੀਓ ਲੈ ਕੇ ਆਓ, ਅਤੇ ਮੈਂ ਉਹ ਸੂਟ ਦੀ ਵੀਡੀਓ ਲੈ ਕੇ ਆਉਂਗੀ ਹੈ ਨਾ। ਅਤੇ ਚਲੋ ਠੀਕ ਆ, ਹੁਣ ਮੈਂ ਆਪਣੀ ਵੀਡੀਓ ਦੀ ਐਂਡਿੰਗ ਕਰਦੀ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ thank you so ਮੱਚ ਮੇਰੀ ਵੀਡੀਓ ਦੇਖਣ ਲਈ।